ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਆ? Welcome back ਤੁਹਾਡਾ ਆਪਣਾ ਸਾਰਿਆਂ ਦਾ ਚੈਨਲ dhanaula couple vlogs। ਕੀ ਹਾਲ ਚਾਲ ਨੇ ਜੀ? ਠੀਕ ਹੋ? ਅੱਜ ਹੈਗਾ ਸੰਡੇ ਤੇ ਸੰਡੇ ਨੂੰ ਆਪਾਂ ਕਰਾਂਗੇ ਪੂਰਾ ਇੰਜੋਏ। ਉਧਰ ਦੇਖੋ ਵਲੌਗ ਚੱਲ ਰਿਹਾ ਆਪਣਾ, ਤੁਸੀਂ ਵੀ ਸਾਰੇ ਜਣੇ ਜਰੂਰ ਦੇਖਿਓ। ਚਿੜੀਆ ਘਰ 2 ਵਾਲਾ ਵਲੌਗ ਆ ਗਿਆ ਜੀ ਆਪਣਾ, ਦੇਖੋ ਡਾਇਨਾਸੌਰ। ਤੇ ਹੁਣ ਆਪਾਂ ਖਾ ਰਹੇ ਸੀ ਰੋਟੀ।
ਆਜੋ ਪ੍ਰਸਾਦਾ ਛਕ ਲਓ।
ਸਾਡੇ ਚ ਇਕੱਲੇ ਹੀ ਨਹਾ ਕੇ ਖਾ ਰਹੇ ਨੇ ਪਾਠ ਕਰਕੇ, ਅਸੀਂ ਬਿਨਾਂ ਨਹਾਤੇ ਮਾਂ ਪੁੱਤ ਦੋਨੇ, ਅਸੀਂ ਨਹੀਂ ਨਹਾਤੇ ਹਜੇ। ਸਫਾਈਆਂ ਆਪਾਂ ਕਰ ਲਈਆਂ ਸੀ, ਵਲੌਗ ਵੀ ਲਾਇਆ ਹੋਇਆ ਸੀ ਨਾਲ ਨਾਲ ਆਪਾਂ। ਹੁਣ ਮੰਮੀ ਦਿਖਾ ਕੇ ਲੈ ਕੇ ਆਵਾਂ। ਮੰਮੀ ਤੇ ਸਾਗ ਸੈੱਟ ਕਰੀ ਜਾਂਦੇ ਨੇ, ਅੱਜ ਆਪਾਂ ਸਾਗ ਵੀ ਬਣਾਵਾਂਗੇ। ਦੇਖੋ ਯਾ ਸਾਗ ਹੋ ਰਿਹਾ ਸੈੱਟ, ਅੱਜ ਸਾਗ ਬਣੂਗਾ। ਅੱਜ ਚੁੱਲ੍ਹੇ ਤੇ ਬਣਾਵਾਂਗੇ, ਮੈਂ ਚੁੱਲ੍ਹੇ ਤੇ ਬਣਾਵਾਂਗੇ ਸਾਗ ਅਸੀਂ। ਇੱਥੇ ਤੇ ਚੁੱਲ੍ਹਾ ਉਹ ਦੇਖੋ ਉਧਰ ਦਿਖਾਈ ਤਾਂ ਮਿੱਟੀ ਲਾ ਕੇ ਰੱਖਤੀ ਚੁੱਲ੍ਹੇ ਤੇ, ਆਹ ਪਿਆ। ਚੁੱਲ੍ਹੇ ਤੇ ਬਣਾਵਾਂਗੇ ਸਾਗ ਆਪਾਂ। ਸਾਗ ਸਮਾਰ ਲੈਣ ਦੋ ਮੰਮੀ ਨੂੰ ਹੁਣ, ਫੇਰ ਤੁਹਾਨੂੰ ਮਿਲਦੇ ਹਾਂ ਆਪਾਂ ਰੁੱਕ ਕੇ ਥੋੜਾ ਜਿਹਾ। ਅੱਜ ਸਾਡੀ ਮਾਸੀ ਵੀ ਆਊਗੀ, ਮਾਸੀ ਨੂੰ ਵੀ ਮਿਲਾਵਾਂਗੇ ਤੁਹਾਨੂੰ ਜਦੋਂ ਆਈ ਮਾਸੀ। ਹਾਂਜੀ, ਮਾਸੀ ਆ ਗਏ ਸੀ। ਆਪਾਂ ਤੁਹਾਨੂੰ ਸਵੇਰੇ ਦੱਸਿਆ ਸੀ ਨਾ ਵੀ ਅੱਜ ਮਾਸੀ ਆਉਣਗੇ, ਹਨਾ ਮਾਸੀ? ਮਾਸੀ ਸਾਡੇ ਕੋਲ ਹੁਣ ਘੱਟ ਆਉਣ ਲੱਗ ਗਈ। ਮਾਸੀ ਘੱਟ ਕਾਹਤੋਂ ਆਉਣੀ ਆ?
ਨਾ ਨਾ,
ਕਿੱਥੇ? ਅੱਜ ਮਾਸੀ ਨੂੰ ਅੱਜ ਰੱਖਾਂਗੇ ਨਾ, ਮਾਸੀ ਰਹੇਗੀ?
ਕੋਈ ਨਾ, ਰਹਿ।
ਆ ਵਲੌਗ 'ਚ ਪੁੱਛ ਲੈਣ, ਮਾਸੀ ਨੂੰ ਰਹਿਣਾ ਪਊ। ਮੰਮੀ ਦੇਖਾ ਇੱਕੋ ਜਿਹਾ ਸੂਟ ਪਾਈ ਬੈਠੀ, ਚੁੰਨੀਆਂ ਤਾਂ ਇੱਕੋ ਜਿਹੀਆਂ ਲੱਗਦੀਆਂ ਇਹਨਾਂ ਦੇ। ਆਹ ਦੇਖੋ ਜੀ, ਆਹ ਮੰਮੀ ਆ, ਆਹ ਮੰਮੀ ਦੀ ਵੱਡੀ ਭੈਣ ਆ। ਦੀਦੀ ਜੀ ਕਹਿ ਮੰਮੀ, ਦੀਦੀ ਜੀ ਕਹਿ। ਮੰਮੀ ਨਾ ਕਹੂਗੀ, ਮੰਮੀ ਤੋਂ ਨਾ ਮਾਸੀ ਬਹੁਤ ਵੱਡੇ ਨੇ। ਮੰਮੀ ਉਹਨਾਂ ਦੀ ਇਹਨਾਂ ਤੋਂ ਆਦਤ ਆ, ਮੰਮੀ ਕਹੂਗੀ ਲੀ ਲਾਭੋ। ਮੈਂ ਮੰਮੀ ਨੂੰ ਦੀਦੀ ਕਿਹਾ ਕਰ, ਬਸ ਦੀਦੀ ਕਿਹਾ ਕਰ। ਚੰਗਾ ਲਓ ਜੀ, ਮਿਲ ਲਓ ਮੰਮੀ ਤੇ ਮਾਸੀ ਨੂੰ। ਭੈਣਾਂ ਭੈਣਾਂ ਸੋਹਣੀਆਂ ਲੱਗਦੀਆਂ ਨੇ ਨਾ। ਹੁਣ ਇਹ ਜਾਂਦੇ ਨੇ ਰਿਸ਼ਤੇਦਾਰੀ 'ਚ ਜੀ, ਫਿਰ ਇਹ ਆਉਣਗੇ। ਜਦੋਂ ਇਹ ਵਾਪਸ ਆਏ ਆਪਾਂ ਉਦੋਂ ਵੀ ਮਿਲਾਵਾਂਗੇ ਤੁਹਾਨੂੰ। ਤੇ ਜਾਏ ਆਉਣ ਦੋ ਹਨਾ, ਤੇ ਆ ਕੇ ਮਾਸੀ ਨੂੰ ਰੱਖਾਂਗੇ ਅਸੀਂ, ਜਾਣ ਨਹੀਂ ਦਿੰਦੇ ਅੱਜ। ਹੁਣ ਤਾਂ ਬਲੌਗ 'ਚ ਲੈ ਲਿਆ ਮਾਸੀ ਨੂੰ, ਮਾਸੀ ਨੂੰ ਰਹਿਣਾ ਪਊ। ਆ ਵੀ ਕਹਿੰਦਾ ਹੈਲੋ ਗਾਇਸ। ਚਲੋ ਫਿਰ ਜਾਇਓ, ਟਾਈਮ ਨਾਲ ਆ ਜਾਓ ਚੰਗਾ। ਠੀਕ ਆ।
ਕੀ ਲੈ ਕੇ ਆਇਆ ਸਮਰ?
ਪਲੇਟ ਵੀ ਲਿਆ ਦੇ ਪਿੱਛੇ।
ਲਸਣ।
ਪਲੇਟ। ਲਸਣ ਵੀ ਕੱਢਣਾ ਸੌਖਾ ਤਰੀਕਾ ਵੀ ਆਉਂਦਾ ਮੈਨੂੰ।
ਆ ਸਾਗ ਬਣਾਉਣਾ।
ਹਾਂ, ਮੰਮੀ ਕੀ ਕਹਿੰਦੀ ਸੀ? ਕੀ ਕਹਿੰਦੀ ਸੀ ਮੰਮੀ? ਆਹ ਦਾ।
ਮੰਮੀ ਕਹਿੰਦੀ ਜੇ ਮੈਂ ਮਰ ਮੁਰ ਗਈ, ਕਹਿੰਦੀ ਤੁਸੀਂ ਕੋਈ ਸਮਾਨ ਨਹੀਂ ਸਾਂਭਣਾ।
ਹਾਂ, ਮੰਮੀ ਭਾਂਡੇ ਵੇਚ ਦੋਗੇ ਸਾਰੇ, ਸਿੱਟ ਦੋਗੇ ਪੁਰਾਣੇ ਹੈ ਕਹਿੰਦੀ ਹੈ। ਹੋਰ ਕੀ ਕਹਿੰਦੀ? ਕਹਿੰਦੀ ਆਹ ਦਾਤ, ਕਹਿੰਦੀ ਦਾਤ ਨੂੰ ਜਰ ਲਾ ਕੇ ਸਿੱਟਿਆ ਹੋਇਆ ਸੀ ਨਾ। ਕਹਿੰਦੀ ਜੇ ਮੈਂ ਮਰ ਮੁਰ ਗਈ ਤੁਸੀਂ ਤਾਂ ਭਾਂਡੇ, ਮੈਨੂੰ ਰੋਟੀ ਵੀ ਨੀ ਲਾਉਣੀ ਹੈਗੀ।
ਹੋਟਲ ਤੋਂ ਰੋਟੀ ਖਾ ਕੇ ਆਇਆ ਕਰੋ।
ਨਾ ਹੋਟਲ ਤੋਂ ਵੀ ਨਹੀਂ, ਵੀ ਕੁਛ ਹੋਰ ਹੀ ਬਣਾ ਲਿਆ ਕਰੋਗੇ, ਰੋਟੀ ਵੀ ਨਹੀਂ ਲਾਉਣੀ। ਦਾਤ ਕੁੰਡਾ ਘੋਟਣਾ ਸਾਰਾ ਸਾਈਡ ਤੇ ਸਾਂਭਤਾ ਸੀ ਉਧਰਲੇ।
ਦਾਤ ਕੁੰਦਾ ਘੋਟਣਾ ਕਿ ਮੈਂ ਤੂੰ ਤਾਂ ਗਈ ਹੋਈ ਸੀ ਕੈਨੇਡਾ, ਇਹ ਤਾਂ ਫੋਨ ਹੀ ਕਰ ਦਿੰਦੀ ਸੀ ਭਨੇਰਾ ਨੂੰ, ਸਾਨੂੰ ਸਾਗ ਬਣਾ ਕੇ ਦੇ ਜਾਓ।
ਹੋਰ ਇੱਕ ਵਾਰੀ ਤਾਂ, ਦੋ ਵਾਰੀ ਤਾਂ ਮੀਤੋ ਮਾਸੀ ਨੂੰ ਕਹਿਤਾ ਹਨਾ, ਮੀਤੋ ਮਾਸੀ ਦੇ ਗਈ ਵਿਚਾਰੀ, ਜਿਉਂਦੀ ਰਹੇ, ਕਹਿੰਦੀ ਮਿਰਚਾਂ ਤਾਂ ਪਾਈਆਂ ਨਹੀਂ ਭਈ, ਆਪਦੇ ਹਿਸਾਬ ਨਾਲ ਪਾ ਲਿਓ। ਘੰਟੇ 'ਚ ਹੀ ਮੁੜ ਗਈ ਪਰ ਮਾਸੀ ਸਾਗ ਦੇ ਕੇ।
ਤੇ ਸੰਦ ਤਾਂ ਸਾਂਭ ਕੇ ਰੱਖ ਲੈ।
ਮਾਸੀ ਨਾਲ ਸਾਗ ਦਾ ਲਾਰਾ ਲਾਇਆ ਹੋਇਆ ਸਾਡਾ ਪਿਛਲੇ ਸਿਆਲਾਂ ਦਾ ਵੀ ਅੱਜ ਵੀ ਆਵਾਂਗੇ, ਅੱਜ ਵੀ ਆਵਾਂਗੇ ਮਾਰਚ ਤੱਕ। ਮਾਸੀ ਕਹਿੰਦੀ ਮਾਰਚ ਆ ਗਿਆ ਹੁਣ ਤਾਂ ਆਜੋ, ਹੁਣ ਤੱਕ ਨਹੀਂ ਗਏ, ਹੁਣ ਜਾਵਾਂਗੇ ਮਾਸੀ ਕੋਲੇ। ਗੱਲ ਮਾਸੀ ਨੂੰ ਮੈਂ ਫੋਨ ਕਰਾਂਗੇ ਇੱਕ ਦਿਨ, ਚੱਲ ਕੇ ਆਵਾਂਗੇ। ਤੇ ਲਸਣ ਕੱਢਣ ਦਾ ਤਰੀਕਾ ਦੱਸਦੀ ਸੀ ਮੈਂ ਤੁਹਾਨੂੰ।
ਹੂੰ।
ਆਹ ਦੇਖ ਸੌਖੇ ਤਰੀਕੇ
ਜੋ ਮਾਰਾ।
ਨਿਕਲ ਗਿਆ ਨਾ, ਦੇਖ ਉਵੇਂ ਮੱਥਾ ਮਾਰਨਾ ਘੰਟਾ ਘੰਟਾ, ਮਿੰਟ 'ਚ ਨਿਕਲ ਜਾਂਦਾ। ਨਹੀਂ ਐਵੇਂ ਕੱਲੀ ਦੂਜੀ ਗੰਢੀ ਵੀ ਕੱਢ ਕੇ ਦਿਖਾਉਣੀ ਹੈ, ਖੜ ਜਾਓ। ਜਿਹੜਾ ਆਹ ਵਾਲਾ ਹਨਾ, ਐਵੇਂ ਐਵੇਂ ਕਰਕੇ ਘੰਟਾ ਲੱਗ ਜਾਂਦਾ, ਐਂ ਨਿਕਲਦਾ ਨਹੀਂ ਘੰਟਾ। ਦੇਖੋ ਕਿੰਨਾ ਔਖਾ ਲੱਗਦਾ ਨਾ।
ਤੈਂ ਕਿਵੇਂ ਕੱਢਿਆ?
ਮੈਂ ਦੂਜੇ ਲੋਟ ਕੱਢਿਆ ਸੀ, ਦਿਖਾਉਣੀ ਆ। ਐਵੇਂ ਨਾਲੇ ਲੈ ਜਾਂਦਾ ਨਾਲ ਹੀ। ਓਏ ਨਿਕਲਿਆ, ਮੈਂ ਕੱਢਿਆ ਸੀ ਲੇਕਿਨ ਮੈਂ ਆਹ ਗੰਢੀ ਲੈ ਲਾ, ਉਹ ਮੁੱਚੀ ਜਿਹੀ ਵਾਲੀ ਘੱਟ ਐਂ ਲੈ ਲਾ। ਇੱਥੋਂ ਆਹ ਦੋਨੇ ਚੀਜ਼ਾਂ ਫੜ ਲੈ ਹਨਾ, ਐਂ ਇਹਨੂੰ ਐਂ ਮੋਚ ਲਿਆ, ਦੇ ਗਿਆ ਨਾ ਸਾਰਾ ਨਿਕਲ ਗਿਆ ਨਾ। ਉਹ ਹੱਥ 'ਚ ਨਹੀਂ ਵੜਦੀ, ਮਤਲਬ ਮੇਰੇ ਕਹਿੰਦੇ ਨਾਲ ਨੌਹਾਂ 'ਚ ਨਹੀਂ ਵੜਦਾ ਆਹ ਖੁੰਗਰੂ ਜੀ, ਐਂ ਲੈ ਜਾਂਦਾ ਮਿੰਟ 'ਚ, ਛੇਤੀ ਨਿਕਲ ਜਾਂਦਾ।
ਚਲੋ ਇੰਨਾ ਕੀ ਰਹਿ ਗਿਆ ਨਾ ਚੀਰਨ ਵਾਲਾ।
ਮੰਮੀ ਮੈਨੂੰ ਮੈਂ ਚੀਰ ਕੇ ਦੇਖਾਂ ਜੀ, ਨਾਲ ਹੱਥ ਨਾ ਵੱਢਿਆ ਜਾਵੇ। ਇੰਨਾ ਕੁ ਨਹੀਂ ਰਹਿੰਦਾ ਹੈਗਾ ਚੀਰਨ ਵਾਲਾ।
ਹੂੰ।
ਆ ਚੀਰ ਲਿਆ,
ਆਹੀ ਰਹਿ ਗਿਆ ਬਸ।
ਇੰਨੀ ਲਸਣ ਪਾਵਾਂਗੇ, ਇੰਨੀ ਲਸਣ ਇਹ ਤਾਂ ਆਪਾਂ ਇਕੱਠੀ ਚੱਕ ਲੈਂਦੀ ਉਰੇ ਹੁਣ ਕੱਢਣ ਵਾਸਤੇ, ਛਿੱਲਣ ਵਾਸਤੇ, ਸੌਰੀ।
ਕਿਲੋ ਲਸਣ ਆ ਇਹ। ਨੀਰੇ 'ਚ ਰੱਖੀ ਹੁੰਦੀ ਆ ਕਹਿੰਦੇ,
ਲਸਣ ਹਾਂ ਨਾ, ਉਹ ਲਸਣ ਨੂੰ ਉਹ ਨਹੀਂ ਕਰ ਦਿੰਦੇ ਨਾ, ਚਾਨਣ ਨਹੀਂ ਲਵਾਉਂਦੇ ਹੁੰਦੇ।
ਚਾਨਣ ਲੱਗਦਾ ਕਹਿੰਦੇ, ਫਿਰ ਖੋਖਲਾ ਹੋ ਜਾਂਦਾ।
ਕਿਉਂ ਨਹੀਂ ਲਵਾਉਂਦੇ ਹੁੰਦੇ? ਫਿਰ ਆ ਭੱਜ ਜਾਂਦੇ ਨੇ ਵਿੱਚੋਂ ਗੰਢੇ ਜੇ
ਮਰ ਜੇ ਜਾਂਦੇ ਨੇ।
ਹੈ।
ਮਰ ਜੇ ਜਾਂਦਾ ਲਸਣ।
ਜਿਵੇਂ ਤੜਕਾ ਲਾ ਕੇ ਬਣਾ ਦਿੰਦੇ ਉਵੇਂ ਹੋ ਜਾਂਦੇ ਨੇ।
ਹਾਂ, ਪੀਲਾ ਜਾਂਦੀ।
ਹਾਂ ਸਹੀ ਗੱਲ। ਮਣੀ ਲਸਣ ਕਢਾ ਦੋ ਅੱਜ,
ਮੇਰਾ ਕਢਾਈ ਲਿਓ।
ਅਸੀਂ ਸਾਗ ਵੀ ਨਹੀਂ ਦਿੰਦੇ ਫਿਰ, ਚਟਨੀ ਨਾਲ ਉਹਦੇ ਨਾਲ ਖਾ ਲਿਓ, ਅਚਾਰ ਨਾਲ।
ਸ਼ਾਹੀ ਪਨੀਰ ਪਿਆ ਮੇਰਾ।
ਕਿੱਥੇ ਪਿਆ? ਬੋਲੇ ਸਿਆਣੇ ਹੈ ਸ਼ਾਹੀ ਪਨੀਰ।
ਮੈਨੂੰ ਦਿੱਤਾ ਨਹੀਂ ਤੈਂ, ਮੈਨੂੰ ਪਤਾ ਸੀਗਾ, ਮੈਂ ਭੁੱਲ ਗਿਆ, ਮੈਂ ਸੁੱਤੇ ਪਏ ਤੇ ਉੱਥੇ ਜਾ ਰਿਹਾ ਵੀ ਸ਼ਾਹੀ ਪਨੀਰ।
ਲੈ ਮੰਮੀ ਹਾਂ ਵੀ ਸ਼ਾਹੀ ਪਨੀਰ, ਮਨਵੀਰ ਸ਼ਾਹੀ ਪਨੀਰ
ਲੈ ਆਓ।
ਲੈ।
ਉਹ ਕਹਿੰਦਾ ਮੇਰਾ।
ਕੋਈ ਕਹਿੰਦਾ ਮੇਰਾ, ਕੋਈ ਕਹਿੰਦਾ ਮੇਰਾ। ਲੈ ਦੱਸ ਹੱਦ ਹੀ ਹੋ ਗਈ ਹੈ, ਐਵੇਂ ਕਿਵੇਂ ਤੇਰਾ ਗਾ। ਅੱਜ ਨਾ ਮਤਲਬ ਜਦੋਂ ਕੱਲ ਸਵੇਰੇ ਭੰਦੇਰਾ ਨੇ ਫੋਨ ਕਰਿਆ ਸੀ ਹਨਾ, ਉਹ ਵੀ ਉਦੋਂ ਹੀ ਸਾਗ ਧੋਈ ਜਾਂਦੇ ਸੀ, ਮੰਮੀ ਵੀ ਉਦੋਂ ਹੀ ਸਮਾਰੀ ਜਾਂਦੀ ਸੀ, ਉਹਨਾਂ ਨੇ ਵੀ ਅੱਜ ਸਾਗ ਹੀ ਬਣਾਇਆ। ਮੰਮੀ ਕਹਿੰਦੀ ਅਸੀਂ ਵੀ ਅੱਜ ਸਾਗ ਹੀ ਬਣਾਇਆ। ਇਹ ਸੁਣ ਲਿਆ ਕੇ ਦਈਏ, ਮੈਂ ਹੁਣ ਤੁਸੀਂ ਵੀ ਬਣਾ ਲਿਆ ਕੱਲ ਨੂੰ। ਲਿਆ ਕੀ ਕਰਨਾ, ਮੰਮੀ ਡੈਡੀ ਆਉਣਗੇ ਕੱਲ ਨੂੰ ਮਣੀ
ਵਧੀਆ ਗੱਲ ਆ।
Chakri de varat ਖਾਣ ਵਾਸਤੇ ਆਉਣਗੇ ਤੇ ਕੀ ਬਣਾਓਗੇ? ਉਂਗ ਤੋਂ ਆਉਂਦੇ ਸੀ
ਖਾਣ ਨੂੰ ਲੈ ਕੇ ਵੀ ਆਉਣਗੇ ਕੁਛ ਖਾਣ ਨੂੰ।
ਖਾਣ ਲੈ ਕੇ ਤਾਂ ਹੁਣ ਦਾ ਪਤਾ ਨਹੀਂ ਉਹਨਾਂ ਨੇ ਲੈ ਕੇ ਬਣਾਉਣਗੇ। ਕਹਿੰਦੇ ਤੁਸੀਂ ਕੀ ਬਣਾਓਗੇ ਖਾਣ ਵਾਸਤੇ? ਪਤਾ ਕੀ ਕਹਿੰਦੇ? ਕਹਿੰਦੇ ਅਸੀਂ ਤਾਂ 2 ਵਜੇ ਆ ਜਾਂਗੇ, ਅਸੀਂ ਕਿਹੜਾ ਧਾਰਾਂ ਕੱਢਣੀਆਂ ਨੇ।
ਮੈਂ ਕਿਹਾ ਆ ਜਾਊਂ ਉਦੋਂ। ਕਹਿੰਦੇ ਤੂੰ ਕਿੰਨੇ ਵਜੇ ਆਏਂਗੀ? ਮੈਂ ਕਿਹਾ ਆ ਜਾਊਂ ਮੈਂ 2 ਵਜੇ ਤੱਕ ਦਾ। ਵੈਸੇ ਤਾਂ
ਕੱਲ੍ਹ ਇਹਦੀ ਪੀਟੀਐਮ ਵੀ ਆ, ਉੱਥੇ ਵੀ ਸਕੂਲ 'ਚ ਵੀ ਆਣਾ।
ਕੱਲ ਨੂੰ ਦੇਖਦੀ ਹਾਂ, ਕੱਲ ਨੂੰ ਤਾਂ ਇੱਕ ਵਾਰੀ ਪਹਿਲਾਂ ਹੋਆ ਨਾ ਸਾਡਾ ਕੱਲ ਨੂੰ ਸੈਮੀਨਾਰ ਹੈ ਚੀਮੇ, ਅਸੀਂ ਕਿਹੜਾ ਸਕੂਲ ਜਾਣਾ। ਸਾਡੇ ਇੱਕ ਮਤਲਬ ਹੈਗਾ ਕਾਫੀ 8-9 ਜਣਿਆਂ ਦਾ ਇੱਥੇ ਚੀਮੇ ਸੈਮੀਨਾਰ ਆ। ਫਿਰ ਅਸੀਂ ਉੱਥੋਂ ਜਿਨ੍ਹਾਂ ਦਾ ਵਰਤ ਆ ਪੁੱਛੇ ਲੇਟ ਕਰਨਗੇ, ਅਸੀਂ ਪੁੱਛ ਕੇ ਆ ਜਾਂਗੇ ਹਾਫ ਡੇ ਵਾਂਗੂ, ਵੀ ਹਾਫ ਡੇ ਤਾਂ ਆਵਾਂਗੇ, ਫਿਰ ਕਹਾਣੀ ਵੀ ਸੁਣਨੀ ਆ, ਤਿਆਰੀ ਵੀ ਕਰਨੀ ਹੁੰਦੀ ਆ ਅਗਲੇ ਨੇ ਆਪਦੀ, ਹਨਾ ਵੀ ਮਨਵੀਰ? ਜੇ ਮੈਨੂੰ ਮਨਵੀਰ ਮੈਂ ਪਹਿਲਾਂ ਆਈ ਫਿਰ ਮੈਂ ਤੈਨੂੰ ਲੈ ਆਉਂਗੀ ਸਕੂਲੋਂ, ਜੇ ਮੈਂ ਪਹਿਲਾਂ ਫ੍ਰੀ ਹੋ ਗਈ 11।
ਚਲੋ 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 ਚਲੋ, ਬਣਾਓ ਫਿਰ, ਆਪਾਂ ਫਿਰ ਅੱਗੇ ਦਾ ਪ੍ਰੋਸੈਸ ਦਿਖਾਉਣਾ ਇਹਨਾਂ ਨੂੰ।
ਆਪਣੇ ਇੱਕੋ ਜਿਹੀ ਟੀ-ਸ਼ਰਟਾਂ ਪਾਈਆਂ ਹੋਈਆਂ ਨੇ ਅੱਜ।
ਹੂੰ।
ਉਹ ਕੀ ਤੁਸੀਂ ਤਾਂ ਲਿਆ ਨਹੀਂ ਬਲੌਗ ਆਪਦਾ।
ਕੋਈ ਗੱਲ ਨਹੀਂ।
ਪੂਰੀ ਜੱਦੋ ਜਹਿਦ ਤੋਂ ਬਾਅਦ ਆਪਾਂ ਅੱਗ ਮਚਾਈ ਲਈ ਚੁੱਲ੍ਹੇ 'ਚ। ਦੇਖੋ ਕਿੰਨਾ ਖਲਾਰਾ ਮੈਂ ਪਾਇਆ ਇਹ ਸਾਰਾ ਖਲਾਰਾ ਪਾ ਕੇ ਥੋੜੀ ਜਿਹੀ ਬੋਰੀ ਪਾੜ ਕੇ ਲਾਈ, ਫੇਰ ਮੱਚੀ ਅੱਗ। ਦੇਖੋ ਐ ਮੱਚ ਪਈ ਨਾ। ਚੁੱਲ੍ਹੇ ਤੇ ਬਣਾਵਾਂਗੇ ਸਾਗ, ਪਾਣੀ ਗਰਮ ਰੱਖਿਆ ਹੋਇਆ ਆਪਾਂ। ਦੇਖੋ ਥੋੜੀ ਜਿਹੀ ਆ ਗਈ ਸੀ। ਆਹ ਦੇਖੋ ਥੋੜਾ ਥੋੜਾ ਆ ਗਿਆ ਪਾਣੀ, ਆ ਗਿਆ ਥੋੜਾ ਥੋੜਾ। ਅੱਗ ਮੱਚੀ ਜਾਂਦੀ ਇੱਧਰ ਪੂਰੀ। ਲਿਆ ਹੁਣ ਸਲੂਣ ਤੇ ਇੱਕ ਝੱਕਰੀਆਂ ਲੈ ਕੇ ਆਉਣੀਆਂ, ਬਾਜ਼ਾਰ ਚੱਲ ਕੇ ਆਉਣੇ ਆ, ਆ ਕੇ ਸਾਗ ਬਣਵਾਵਾਂਗੇ ਮੰਮੀ ਨਾਲ। ਫਿਰ ਟੁੱਲੂ ਪੰਪ ਦਾ ਖੜਕਾ ਚੱਲੀ ਜਾਂਦਾ। ਚੱਲ ਆ ਗਏ ਅਸੀਂ, ਚੰਗਾ ਬਾਏ ਬਾਏ ਕਰਦੇ, ਅਸੀਂ ਆਉਣੇ। ਟੁੱਲੂ ਪੰਪ ਬੰਦ ਕਰ ਦੇ, ਟੁੱਲੂ ਪੰਪ ਬੰਦ ਕਰ ਜਾਂਦੀ ਹਾਂ। ਬੈਟ ਦੇ ਕੀ ਕਿੱਥੇ ਸਿੱਟ ਕੇ ਗਿਆ। ਮਨਵੀਰ ਖੇਡਦਾ ਫਿਰਦਾ ਬਾਹਰ। ਆਪਾਂ ਜਾਂਦੇ ਹਾਂ ਜੀ ਬਾਜ਼ਾਰ। ਮਨਵੀਰ ਹੁਣੀ ਖੇਡੀ ਜਾਂਦੇ। ਦੁਕਾਨ ਤੇ ਆ ਗਏ ਆਪਾਂ, ਚੱਲੀਏ। ਜਾਂਦੇ ਹਾਂ ਅਸੀਂ ਕਿੱਥੇ, ਡੈਡੀ ਨੂੰ ਦੁਕਾਨ ਤੇ ਖੜਾ ਕੇ।
ਹੋਰ।
ਡੈਡੀ ਐਨਕ ਲਾ ਕੇ ਆਏ ਸੱਦ ਲਏ। ਘਰੇ ਚੁੱਲ੍ਹੇ ਚ ਅੱਗ ਮਚਾ ਲਈ ਜਦੋਂ ਜਦ ਕਰਕੇ, ਬੋਰੀ ਬੂਰੀ ਪਾੜ ਕੇ ਕਿਤੇ ਕਾਗਜ਼ ਲਾ ਕੇ ਪੂਰੀ। ਆ ਇੱਕੋ ਜਿਹੀ ਟੀ-ਸ਼ਰਟਾਂ ਨੇ ਸਾਡੇ ਅੱਜ ਪਾਈਆਂ ਹੋਈਆਂ। ਦਿਖਾਓ ਦਿਖਾਓ, ਇੱਕੋ ਜਿਹੀ ਟੀ-ਸ਼ਰਟਾਂ ਦਿਖਾਓ। ਸਿੱਧੇ ਹੋ ਚੱਲੀਏ।
ਹੂੰ ਹੂੰ।
ਚੱਲ ਫਿਰ ਚੱਲ ਕੇ ਆਉਣੇ ਆ। ਹੁਣ ਅਸੀਂ ਜਾਂਦੇ ਹਾਂ ਜੀ ਬਾਜ਼ਾਰ, ਫਿਰ ਮਿਲਦੇ ਆ ਤੁਹਾਨੂੰ ਸਕੂਟਰੀ ਤੇ।
ਬੰਬੂ ਘਾਟ ਤੇ।
ਕਿੰਨਾ ਸੋਹਣਾ ਲੱਗਦਾ ਬਾਜ਼ਾਰ।
ਦੁਬਾਰੇ ਕਿੰਨੀ ਭੀੜ ਹੋਈ ਪਈ ਹੈ ਨਾ। ਮੈਂ ਕਿਹਾ ਤੇ ਕਲੀਅਰ ਉਹ ਵੀ ਮੌਸਮ ਹੀ ਐਵੇਂ ਦਾ ਹੋਇਆ ਪਿਆ, ਧੁੰਦਲਾ ਜਿਹਾ, ਸੂਰਜ ਛਿਪਦਾ ਹੁਣ।
ਆ ਕੁੜੀ ਨੂੰ ਲੈ ਲਈ ਤੇ ਗਾਹਾਂ
ਇੱਥੇ ਦੇਖ ਲੈਂਦੇ ਆ, ਇੱਥੇ ਦੇਖ ਲੈਂਦੇ ਆ, ਇੱਥੇ ਦੇਖ ਲੈਂਦੇ, ਇੱਥੇ ਦੇਖ ਲਾਂਗੇ ਹਨਾ। ਸੋਹਣੀਆਂ ਨੇ ਨਾ। ਲੈ ਫੜੋ ਤੁਸੀਂ।
ਲੈ ਲਈਏ।
ਕਿੰਨੀ ਭੀੜ ਹੋਈ ਪਈ ਆ ਦੇਖੋ ਅੱਜ ਵੀ। ਚੱਕਰੀ ਕਰਕੇ ਵੀ ਆ ਕੁਛ ਹਨਾ, ਸਮਾਨ ਲੈਂਦੇ ਨੇ।
ਅਸੀਂ ਸ਼ਾਮ ਨੂੰ ਵੈਸੇ ਹੀ ਰਸ਼ ਹੋ ਜਾਂਦਾ ਗਾ।
ਹਾਂ, ਸ਼ਾਮ ਨੂੰ ਹੁੰਦਾ ਵੀ, ਪਰ ਚੱਕਰੀ ਵੀ ਹੈ ਨਾ, ਕੱਲ ਨੂੰ ਫੇਰ ਸਮਾਨ ਵੀ ਲੈਂਦੇ ਹੋਣਗੇ ਅੱਜ। ਤਾਂ ਵੀ ਹੋਇਆ ਹੋਇਆ ਰਸ਼ ਕਿੰਨਾ ਜ਼ਿਆਦੇ।
ਹਾਂ ਹਾਂ,
ਕਹਿੰਦਾ ਵਲੌਗ ਬਣਾਉਣੇ ਉਹਨੂੰ ਪਤਾ ਲੱਗ ਗਿਆ। ਐ 70 ਦੇ ਹੋ ਕੇ ਮੂਹਰੇ ਆ ਜਾਂਦੇ ਨੇ।
ਰਾਤ ਤੂੰ ਵੀ ਟਾਲੀ ਕਹਿੰਦਾ ਡਾਇਨਾਸੌਰ ਤਾਂ ਆਏ ਚਾਹੇ ਨਾ ਆਏ, ਟਾਲੀ ਜ਼ਰੂਰ ਉੱਠ। ਵਾਹਿਗੁਰੂ ਸਤਨਾਮ।
ਮੈਂ ਅੱਜ ਦੇਖੀ ਸੀ।
ਦੇਖੀ ਸੀ? ਹਾਂ, ਲੈ ਲੈ ਲੈਣੇ ਵੀ ਵਲੌਗ ਚ। Thank you. Video ਦੇਖੀ ਸੀ ਕਹਿੰਦਾ ਤੁਹਾਡੀ।
ਸਾਡਾ ਕਹਿੰਦਾ ਫੋਲਰ ਚ ਮਿਲ ਗਿਆ।
ਹਾਂ, ਸਹੀ ਗੱਲ ਆ।
ਹਾਂ, ਅਸੀਂ ਆਈਆਂ ਪਈਆਂ ਨੇਗੀਆਂ।
ਹਾਂ, ਸਾਰੀਆਂ ਦੇਖ ਲਿਓ।
ਅੱਜ ਰਾਤ ਨੂੰ ਵੀਡੀਓ ਦੇਖੂੰਗਾ ਤਾਂ।
ਹਾਂ, ਸਾਨੂੰ ਕਿੰਨੇ ਜਾਣੇ ਮਿਲਦੇ, ਸਾਰੇ ਕਹਿੰਦੇ ਤੁਹਾਡੀ ਵੀਡੀਓ ਦੇਖੀ ਸੀ।
ਸਾਡੇ ਫੋਲੋਅਰ ਕਿਤੇ ਕਰੇ ਜਾਂਦੇ ਨੇ।
ਐ ਵਧੀਆ ਜਿਹਾ ਲੱਗਦਾ ਹਨਾ ਜਦੋਂ ਕੋਈ ਕਹਿੰਦਾ ਹੈਗਾ, ਜਿਵੇਂ ਹੁਣ ਇਹਨੇ ਕਿਹਾ ਵੀਰੇ ਨੇ ਨਾ ਵੀ ਤੁਹਾਡੀ ਵੀਡੀਓ ਦੇਖੀ ਸੀ, ਉਹਨੇ ਵੀ ਕਿਹਾ ਬੀਕਾਨੇਰ ਵਾਲੇ ਨੇ ਮੈਂ ਤੁਹਾਡੇ ਵਲੌਗ ਦੇਖੇ ਸੀ। ਚਲੋ ਜੀ, ਆਪਾਂ ਸਲੂਨ ਪਹੁੰਚ ਗਏ, ਦਿਖਾਉਣੇ ਆ ਤੁਹਾਨੂੰ ਰਵਿੰਦਰਾ ਸਲੂਨ। ਲਓ ਜੀ, ਸਲੂਨ ਚੋਂ ਹੋ ਕੇ ਆਪਾਂ ਚੱਲੇ ਵਾਪਸ। ਇੱਥੇ ਆਉਣੇ ਹੁੰਦੇ ਆਪਾਂ ਸਲੂਨ ਦੀਦੀ ਉਹਨਾਂ ਕੋਲੇ। ਚਲੋ ਜੀ, ਫਿਸ਼ਨਿੰਗ ਫਿਸ਼ਨਿੰਗ ਕਰਾ ਲਈ, ਫਰੀ ਹੋ ਗਏ ਆਪਾਂ। ਮਾੜੇ ਜਿਹੇ ਨਾਲ ਹੀ ਹਨੇਰਾ ਜਿਹਾ ਹੋ ਗਿਆ ਹਨਾ। ਨਾਲੇ ਆਪਾਂ 15-20 ਕੁ ਮਿੰਟ ਹੀ ਹੋਏ ਆਪਾਂ ਨੂੰ ਆਇਆਂ ਨੂੰ ਬਾਜ਼ਾਰ। ਕਿੰਨਾ ਸੋਹਣਾ ਲੱਗਦਾ ਰੋਡ।
ਉਹੀ ਹਨੇਰਾ ਜਿਹਾ ਹੋ ਗਿਆ। ਮੰਮੀ ਨੇ ਉਹਦੀ ਕਹਿ ਦੇਣਾ, ਮੰਮੀ ਕਹਿੰਦੀ, ਮੈਂ ਕਿਹਾ ਅਸੀਂ 5 ਮਿੰਟਾਂ ਚ ਆ ਗਏ। ਮੰਮੀ ਕਹਿੰਦੀ ਤੁਹਾਡੇ 5 ਮਿੰਟ ਕਹਿੰਦੀ ਪੌਣੇ ਘੰਟੇ ਵਰਗੇ ਨੇ। ਪਰ ਫਿਰ ਵੀ ਆਪਾਂ ਮੁੜ ਆਏ ਛੇਤੀ, ਜ਼ਿਆਦਾ ਟਾਈਮ ਤਾਂ ਲਾਇਆ ਨਹੀਂ ਆਪਾਂ। ਵਾਹਿਗੁਰੂ। ਚਲੋ ਜੀ, ਬਾਜ਼ਾਰ ਜਾ ਆਏ ਸੀ ਆਪਾਂ, ਚੱਕਰੀਆਂ ਵੀ ਲੈ ਆਏ। ਦੇਖਦੇ ਆ ਮੰਮੀ ਦਾ ਰਿਐਕਸ਼ਨ, ਦੇਖਦੇ ਆ ਮੰਮੀ ਕੀ ਕਹੂ ਹੁਣ। ਘਰੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਘਰੇ। ਮੰਮੀ ਦਾ ਰਿਐਕਸ਼ਨ ਦੇਖਦੇ ਆ ਜਾ ਕੇ ਵੀ ਕੀ ਕਹਿੰਦੇ ਨੇ। ਅੱਗ ਤਾਂ ਆਪਾਂ ਮਚਾ ਕੇ ਗਏ ਸੀਗੇ ਚੁੱਲ੍ਹੇ 'ਚ, ਮੰਮੀ ਨੇ ਮਗਰੋਂ ਰੱਖਿਆ ਹੋਊਗਾ ਸਾਗ। ਦੇਖਦੇ ਆ ਰਿਐਕਸ਼ਨ ਮੰਮੀ ਦਾ। ਬਣਾ ਲਿਆ। ਆਹ ਕਿੰਨੇ ਮਿੰਟ ਲੱਗ ਗਏ? ਕਿੰਨੇ ਮਿੰਟ ਹੋ ਗਏ ਮੰਮੀ? ਮੈਂ ਰਾਹ 'ਚ ਆ ਮੰਮੀ ਘੋਟਣਾ ਚੱਕੀ ਬੈਠੇ ਕੁੱਟਣ ਨੂੰ, ਕਹਿੰਦੀ 10 ਮਿੰਟ। ਮੈਂ ਤੁਹਾਨੂੰ ਰਾਹ 'ਚ ਵੀ ਦੱਸਿਆ ਸੀ ਨਾ ਆਉਂਦੇ ਹੋਏ ਵੀ ਮੰਮੀ ਕਹਿੰਦੀ ਆ ਵੀ ਤੁਸੀਂ 10 ਮਿੰਟ ਕਹਿ ਕੇ ਪੌਣਾ ਘੰਟਾ ਨਹੀਂ ਆਉਂਦੇ ਹਨਾ। ਇੱਧਰ ਡੈਡੀ ਵੀ ਆ ਗਿਆ।
ਆ ਪੈਪ ਮੋਟਿਆ ਪਿਆ ਸੀ।
ਹਾਂ ਵੀਡੀਓ ਆ ਦੇਖੋ, ਦੇਖਾ ਆ ਮਿਰਚਾਂ ਇੰਨੀਆਂ ਤਾਂ ਰੱਖੀਆਂ ਨੇ ਕੋਲੇ। ਸਾਗ ਬਣਾਉਣਾ ਡੈਡੀ ਚੁੱਲ੍ਹੇ ਤੇ? ਚੁੱਲ੍ਹੇ ਤੇ ਕੁੱਕਰ ਰੱਖ ਕੇ ਸਾਗ ਬਣਾਉਂਦਾ ਕੋਈ? ਆਪਾਂ ਬਣਾਉਣੇ ਆ। ਮੰਮੀ ਕਹਿੰਦੀ ਕਿੰਨੇ 10 ਮਿੰਟ ਹੋ ਗਏ। ਆ ਦੇਖੋ ਚੱਕਰੀਆਂ ਲੈ ਕੇ ਆਈ ਸੀ ਆਪਾਂ। ਆਹਾ ਮੰਮੀ ਕੀ ਕਹਿੰਦੀ ਸੀ? ਕੀ ਕਹਿੰਦੀ ਸੀ?
ਘਰੇ ਨਹੀਂ ਰੱਖ ਕਰੇ ਜਾਂਦਾ ਮਨਸੂ।
ਲਿਆ ਕੇ
खाने का सामान, खाने
10 10 20 20 ਰੁਪਏ ਡੱਬੀ ਲਿਆ ਕੇ।
ਹੈ ਉਹਨੇ ਖਾਣੇ ਕਾ ਸਮਾਨ ਕਿਆ ਖਾਏਗਾ ਤੂੰ?
का सामान। मैं सारा कुछ
ਤੇ ਡੈਡੀ ਕਹੀ ਜਾਂਦੇ ਸੀ, ਕਹਿੰਦੇ ਵੀ ਤਾਂ ਖਾਣ ਵਾਲਾ ਸਮਾਨ ਤਾਂ ਲੈ ਲੈ। ਮੈਂ ਕਿਹਾ ਰਾਤ ਨੂੰ ਦੇਖਾਂਗੇ, ਵਾਕ ਕਰਨ ਆਵਾਂਗੇ ਫਿਰ ਲੈ ਕੇ ਚੱਲਾਂਗੇ।
मैं भी आऊंगा, जाऊंगा थोड़ा दूर।
ਆ ਦੇਖ ਖਾਲੀ ਨੇ ਜੀ ਹਜੇ ਤਾਂ ਇਹ। ਚਲੋ ਬਈ ਤਾਂ ਜੋਰਾਂ ਸੂਰਾਂ ਤੇ ਚੱਲੀ ਜਾਂਦਾ ਜੀ। ਹਨੇਰਾ ਹੋ ਗਿਆ, ਦੇਖੋ ਹਨੇਰਾ ਹੋ ਗਿਆ ਜਮਾ। ਇੱਥੇ ਇੱਕ ਬੱਲਬ ਇੱਧਰ ਆ ਸਾਡਾ, ਚਾਨਣ ਘੱਟ ਆਉਂਦਾ ਇੱਥੇ। ਘੋਟੀ ਜਾਂਦੇ ਨੇ ਮੰਮੀ ਸਾਗ ਬੰਨ ਵਾਲਾ, ਉਹ ਪਾਉਣਗੇ ਨਾ ਆਲਣ। ਉਧਰ ਤੜਕਾ ਰੱਖ ਕੇ ਆਈ ਸੀ ਮੈਂ ਗੈਸ ਤੇ, ਸਿਮ ਕਰਕੇ ਰੱਖੇ। ਵਧੀਆ ਜਿਹਾ ਲੱਗਦਾ ਦੇਖੋ, ਐ ਫੀਲਿੰਗ ਜੀ ਵਧੀਆ ਆਉਂਦੀ ਆ ਪਿੰਡਾਂ ਵਾਲੀ। ਚੁੱਲ੍ਹੇ ਵਾਲਾ ਸਾਗ ਬਣਾਵਾਂਗੇ ਅਸੀਂ ਅੱਜ। ਭਾਫ ਨਿਕਲੀ ਜਾਂਦੀ ਆ। ਲੈ ਵੀ ਘੋਟ ਲਿਆ ਜਦੋਂ ਸਾਗ ਫਿਰ ਦਿਖਾਉਣਾ। ਉਧਰ ਵੀ ਤੁਹਾਨੂੰ ਦਿਖਾ ਕੇ ਲਿਆਉਣੀ ਆ ਮੈਂ। ਆਹ ਦੇਖ ਸਾਡਾ ਪੌਦਾ ਕਿੰਨਾ ਸੋਹਣਾ ਹੈਗਾ। ਇੱਧਰ ਦਿਖਾ ਕੇ ਮਨਵੀਰ ਨੇ ਬਾਲ ਟੰਗੀ ਹੋਈ ਆ ਆਪਦੀ ਖੇਡਣ ਨੂੰ। ਇੱਧਰਲਾ ਵੀ ਤੜਕਾ ਦੇਖੋ, ਇੱਧਰ ਧਰ ਕੇ ਗਈ ਸੀ ਮੈਂ, ਮਿਰਚਾਂ ਲਈਆਂ ਸੀ ਆਪਾਂ ਅੱਜ। ਆਹ ਧਰ ਕੇ ਗਈ ਸੀ ਮੈਂ ਇੱਥੇ ਸਿਮ ਤੇ ਕਰਕੇ।
ਸਾਗ ਘੋਟ ਰਿਹਾ ਪੂਰੇ ਜ਼ੋਰਾਂ ਨਾਲ। ਘਟ ਗਿਆ ਨਾ, ਘੈਂਟ ਹੋ ਗਿਆ ਪੂਰਾ। ਇੱਧਰ ਆਟਾ ਵੀ ਆ ਗਿਆ ਮੱਕੀ ਦਾ, ਗੁੰਨਾਂਗੇ ਹੁਣ ਆਪਾਂ ਆਟਾ ਵੀ। ਅੱਗ ਦੇਖੋ ਪੂਰੀ ਘੈਂਟ ਮੱਚੀ ਜਾਂਦੀ ਹੈ ਚੁੱਲ੍ਹੇ 'ਚ। ਮੈਂ ਐਨਕਾਂ ਲਾ ਕੇ ਸਾਗ ਘੋਟਦੀ, ਮੰਮੀ ਕਹਿੰਦੀ ਦੀਂਹਦਾ ਨਹੀਂ ਹੈਗਾ ਫਿਰ ਪੂਰਾ ਵਧੀਆ, ਐਨਕਾਂ ਲਿਆ ਕੇ ਦਿਓ। ਨਾਲ ਦੇਖੋ ਚੁੱਲ੍ਹੇ ਦੇ ਕੋਲੇ ਅੱਗ ਮੱਚਦੀ, ਘੈਂਟ ਲੱਗਦਾ ਮੌਸਮ ਆਇਆ ਬਾਹਰੇ। ਨਾਲ ਸਾਗ ਵੀ ਘੋਟ ਰਿਹਾ ਜੋਰਾਂ ਨਾਲ, ਖੜਕਾ ਸੁਣਦਾ ਸਾਰਿਆਂ ਨੂੰ। ਅੱਗ ਵੀ ਪੂਰੀ ਘੈਂਟ ਮੱਚੀ ਜਾਂਦੀ। ਤਵਾ ਲਿਆਵਾਂ? ਹਾਂ, ਹੁਣ ਆਪਾਂ ਆਟਾ ਵੀ ਗੁੰਨਦੇ ਹਾਂ ਜੀ। ਆਟਾ ਗੁੰਨਣ ਲੱਗੇ ਬਈ ਆਪਾਂ। ਪਾਣੀ ਮੈਨੂੰ ਲੱਗਦਾ ਹੋਰ ਲਿਆਉਣਾ ਪਊ ਗਰਮ। ਸਾਗ ਬਣ ਗਿਆ ਇੱਧਰ, ਸਾਗ ਬਣ ਗਿਆ। ਚੁੱਲ੍ਹੇ ਵਾਲਾ ਸਾਗ ਬਣਾਇਆ, ਚੁੱਲ੍ਹੇ ਤੇ ਹੀ ਬਣਾਵਾਂਗੇ ਰੋਟੀ। ਆਹ ਦੇਖੋ ਜੀ ਤੁਹਾਡੇ ਸਾਹਮਣੇ ਠੰਡ ਜਿਹੀ ਵਾਲੀ ਫੀਲਿੰਗ ਆਉਣ ਲੱਗ ਗਈ ਜਨਵਰੀ ਦਸੰਬਰ ਵਾਲੀ। ਹੋਰ ਤਾਂ ਨਹੀਂ ਲਿਆਉਣਾ ਪਾਣੀ? ਹੈਂ, ਲਿਆਉਣਾ? ਰੋਟੀ ਹੋ ਗਈ ਸਟਾਰਟ ਬਣਨੀ, ਇੱਧਰ ਵੀ ਬਣ ਗਈ। ਚੋਪੜਦੇ ਆਪਾਂ ਬਸ ਹੁਣ ਦੇਸੀ ਘੀ ਨਾਲ। ਇਹ ਆ ਪਿਆ ਆਪਣੇ ਕੋਲ ਘਿਓ, ਚੋਪੜਦੀ ਆਪਾਂ ਰੋਟੀ। ਦੁੱਧ ਰੱਖਿਆ ਹੋਇਆ। ਆ ਬਣ ਗਈ ਰੋਟੀ ਘੈਂਟ ਘੈਂਟ। ਮਾੜਾ ਜਿਹਾ ਘਿਓ ਹੱਥ ਤੇ ਸੀ, ਉੱਤੇ ਲਾਤਾ। makki di roti ਬਣਾਈ ਹੈ ਜੀ ਆਪਾਂ ਚੁੱਲ੍ਹੇ ਤੇ। ਥੋੜੀ ਜਿਹੀ ਅੱਗ ਤੇਜ਼ ਹੋ ਗਈ, ਪਹਿਲਾਂ ਮੱਚ ਨਹੀਂ ਸੀ ਰਹੀ, ਹੁਣ ਇੱਕੇ ਦਮ ਤੇਜ਼ ਹੋ ਗਈ ਅੱਗ ਇੰਨੀ ਜ਼ਿਆਦਾ। ਵਧੀਆ ਬਣ ਗਈ ਨਾ ਰੋਟੀ ਮੱਕੀ ਦੀ? ਡੈਡੀ ਕਹਿੰਦਾ ਮੈਂ ਦੇਖੀ ਨਹੀਂ ਹੈਗੀ। ਮੈਂ ਅੱਛਾ ਖੁਰਚਣੇ ਨਾਲ ਥੱਲਣੀ, ਮੈਂ ਚਿਮਟੇ ਨਾਲ ਚੱਕਤਾ ਸੀ ਕੰਮ, ਤੋੜ ਦੇਣੀ ਸੀ ਮੈਂ ਤਾਂ। ਆਹ ਦੇਖੋ ਬਣ ਗਈ ਨਾ ਰੋਟੀ ਘੈਂਟ ਘੈਂਟ ਮੱਕੀ ਦੀ। ਦੇਖੋ, ਆਹ ਦੇਖੋ ਇੱਧਰ ਆਟਾ। ਪੁਰਾਣੇ ਟਾਈਮ ਮੇਰੀ ਦਾਦੀ ਲਾਉਂਦੀ ਹੁੰਦੀ ਸੀ ਪਹਿਲਾਂ, ਇਹ ਘਰੇ ਅਸੀਂ ਖਾਂਦੇ ਹੁੰਦੇ ਸੀਗੇ। ਮੰਮੀ ਜਮਾ ਪੁਰਾਣੀਆਂ ਬੇਬਿਆਂ ਵਾਂਗੂ ਸਾਰਾ ਕੁਝ ਦਿਖਾਇਆ ਰੱਖੀ ਬੈਠੀ ਹੈ ਕੋਲੇ। ਬਣ ਗਈ ਡੈਡੀ ਰੋਟੀ, ਦੇਖ ਇੱਧਰ ਰੋਟੀ ਤਾਂ। ਹੁਣ ਡੈਡੀ ਦੀ ਰੋਟੀ ਪਾਵਾਂਗੇ ਆਪਾਂ ਪਹਿਲਾਂ। ਬਣ ਗਈ ਨਾ ਡੈਡੀ? ਮੈਂ ਫੇਰ ਚਿਮਟਾ ਚੱਕ ਲੈਣੀ ਹਾਂ। ਨਾ ਕੁਛ ਨਹੀਂ ਹੈਗਾ, ਬੱਲਬ ਦੂਰ ਆ, ਨਾਲੇ ਅਸੀਂ ਫਿਰ ਨਾਲ ਨਾਲ ਲਾਈਟ ਦਾ ਚਾਨਣ ਕੀਤਾ ਹੋਇਆ। ਬਣ ਗਈ ਨਾ ਡੈਡੀ? ਦੇਖ makki di roti, ਇੱਥੇ ਸਾਗ ਪਾਵਾਂਗੇ। ਸਾਗ ਬਣ ਗਿਆ ਦੇਖ ਆਪਣਾ ਇੱਧਰ। ਮੱਖਣੀ ਪਾਵਾਂਗੇ, ਮੱਖਣੀ ਪਈ ਹੈ, ਰੋਟੀ ਚੋਪੜਨੀ ਸੀ ਘਿਓ ਨਾਲ ਤਾਂ। ਮੈਂ ਲਾਉਣੀ ਆ ਥੱਲੇ ਜੀ, ਹੁਣ ਥੱਲੇ ਰਾੜਾਂਗੇ ਆਪਾਂ। ਪੂਰੀ ਵਧੀਆ ਐ ਚੁੱਲ੍ਹੇ ਵਾਲੀ ਰੋਟੀ ਬਣਾ ਕੇ ਖਾਣੀ ਅੱਜ। ਅੱਛਾ ਇੱਧਰ ਨਾ ਲਾਵਾਂ, ਠੀਕ ਆ, ਇੱਧਰ ਲਾਓ ਕਹਿੰਦੇ। ਕੋਈ ਗੱਲ ਨਹੀਂ, ਚੱਲ ਹੌਲੀ ਹੌਲੀ ਹਿਸਾਬ ਆਊਗਾ। ਇੱਧਰ ਲਾ ਲੈਂਦੇ ਆ। ਐ ਇਸ ਤਰੀਕੇ ਨਾਲ ਬਣੂਗੀ ਰੋਟੀ।
ਚੁੱਲ੍ਹੇ ਦੇ ਨਾਲ।
ਉਹ ਮੇਰੇ ਹੱਥ 'ਚ ਫੋਨ ਸੀ ਨਾ ਫਿਰ ਇੱਕ। ਇਹ ਆਏ ਆਏ ਆ, ਫਿਰ ਗੱਲ ਬਣ ਗਈ ਨਾ। ਚੁੱਲ੍ਹਾ ਬਹੁਤ ਸੋਹਣਾ ਲੱਗਦਾ ਮੈਨੂੰ, ਹੋਰ ਤਾਂ ਪਤਾ ਨਹੀਂ, ਚੁੱਲ੍ਹਾ ਬਾਹਲਾ ਘੈਂਟ ਲੱਗਦਾ। ਚਲੋ ਜੀ, ਲਓ ਇੱਧਰ ਤਾਂ ਹੋ ਗਈ ਆਪਣੀ ਰੋਟੀ ਰੈਡੀ ਮੱਕੀ ਦੀ। ਚੱਕੋ ਮਨਵੀਰ, ਫੋਨ ਧਰ ਦੋ।
ਤੇ ਘਿਓ ਦਾ ਕੁੱਤੀ ਦੇ।
ਦਾਦੂ ਨਾਲ ਖਾ ਲਾ ਪੁੱਤ, ਛੋਟਾ ਬੱਚੇ ਵਾਲੇ ਸਿਆਣੇ ਨੇ ਤਾਂ। ਫੋਨ ਧਰ ਦੇ ਪੁੱਤ, ਸਿਆਣਾ ਬੱਚਾ ਨਾ ਫੋਨ ਧਰ ਕੇ ਰੋਟੀ ਖਾਂਦਾ ਹੁੰਦਾ ਇਹ ਤਾਂ। ਖਾ ਲੈ ਦਾਦੂ ਨਾਲ ਰੋਟੀ। ਇੱਧਰਲੀ ਰੋਟੀ ਦੇਖਾਂ। ਦੇਖ ਰੌਲਾ ਜਵਾਕ ਕਿੰਨਾ ਪਾਈ ਜਾਂਦੇ ਆ ਬਾਹਰ।
ਚੱਕ ਲਾ।
ਚੱਕਦੀ ਇੱਕ ਮਿੰਟ। ਇਹਦੇ ਚ ਲਾਵਾਂਗੇ, ਇੱਥੇ ਰਾੜਾਂਗੇ ਇਹਨੂੰ ਨਾਲ ਲਾ ਕੇ ਚੁੱਲ੍ਹੇ 'ਚ। ਆ ਕੀ ਬੋਲੀ ਜਾਂਦੀ ਹੈ ਚੀਂ ਚੀਂ?
ਬਹੁਤ ਸਵਾਦ ਆ।
ਕਿੰਨੀਆਂ ਰੋਟੀਆਂ ਖਾ ਲਈਆਂ?
ਰੋਟੀਆਂ ਤਾਂ ਖਾ ਚਾਰ ਖਾ ਲਈਆਂ, ਪਰ ਹੋਰ ਵੀ ਖਾਣ ਨੂੰ ਜੀ ਕਰਦਾ।
ਘਿਓ ਵਾਲੀ ਵਧੀਆ ਸੀ ਕਿ ਦੂਜੀ?
ਘਿਓ ਵਾਲੀ ਤਾਂ ਪਹਿਲਾਂ ਸਵਾਦ ਨੀ ਲੱਗੀ, ਜਿਹੜੀ ਘਿਓ ਤੋਂ ਬਿਨਾਂ ਚੁੱਲ੍ਹੇ ਉਹ ਬਹੁਤ ਸਵਾਦ ਸੀ ਰੋਟੀ।
ਵਧੀਆ ਲੱਗੀ। ਚੁੱਲ੍ਹੇ ਵਾਲੀ ਰੋਟੀ ਕਿੰਨੇ ਦਿਨਾਂ ਬਾਅਦ ਖਾਧੀ ਹੈ ਨਾ ਆਪਾਂ?
ਬਹੁਤ ਚਿਰ ਬਾਅਦ ਖਾਧੀ, ਪਹਿਲਾਂ ਖਾਂਦੇ ਹੁੰਦੇ ਸੀ ਸਿਆਣਾ ਚੂਣਾ।
ਹੋਰ ਤਾਂ ਹੁਣ ਹੋਰ ਤਾਂ ਨਹੀਂ ਖਾਣੀ?
ਖਾਣ ਨੂੰ ਚੱਲ ਹੁਣ ਤਾਂ।
ਓਏ ਮੰਮੀ ਕਹਿੰਦੀ, ਆ ਦੇਖੋ ਮੰਮੀ ਬਣਾਈ ਜਾਂਦੇ ਇੱਧਰ ਹਨਾ। ਮੰਮੀ ਕਹਿੰਦੇ ਵੀ ਤਿੰਨ ਤੋਂ ਬਾਅਦ ਨਹੀਂ ਖਾਣੀਆਂ ਹੈਗੀਆਂ, ਵੀ ਔਖਾ ਕਰਦੀ ਹੁੰਦੀਆਂ ਨੇ ਮੱਕੀ ਰੋਟੀਆਂ, ਵੀ ਸਾਗ ਤਾਂ ਸਵਾਦ ਲੱਗੀ ਜਾਂਦਾ ਹਨਾ। ਤੇ ਡੈਡੀ ਕਹਿੰਦੇ ਨਾ ਕੁਛ ਨਹੀਂ ਹੁੰਦਾ, ਐ ਤਾਂ ਮੈਂ ਚਾਰ ਤਾਂ ਮੈਂ ਖਾਣੀਆਂ ਹੀ ਖਾਣੀਆਂ ਨੇ। ਆ ਦੇਖੋ ਬਣੀ ਜਾਂਦੀ ਨਾ ਰੋਟੀ ਆਪਣੀ ਵਧੀਆ, ਬਸ ਥੋੜੀਆਂ ਜਿਹੀਆਂ ਰਹਿ ਗਈਆਂ ਤੇ ਬਣ ਗਈਆਂ ਬਸ। ਡੈਡੀ ਨੇ ਖਾ ਲਈ, ਹੁਣ ਮਨਦੀਪ ਆਉਣਗੇ। ਤੇ ਮਨਵੀਰ ਰੁੱਸ ਗਿਆ ਸਾਡੇ ਨਾਲ, ਰੁੱਸ ਕੇ ਭੱਜ ਗਿਆ। ਮਨਵੀਰ ਨੇ ਖਾਧੀ ਨਹੀਂ ਹੈਗੀ। ਆਪਾਂ ਚੱਲੇ ਆਂ ਦੁਬਾਰੇ ਬਾਜ਼ਾਰ। ਪਹਿਲਾਂ ਗਏ ਸੀ, ਨਾਲੇ ਗਾਲਾਂ ਪੈ ਗਈਆਂ ਮੰਮੀ ਉਹਨਾਂ ਤੋਂ ਵੀ ਫਰੂਟ ਭੁੱਲ ਆਏ ਸੀ, ਫਰੂਟ ਵੀ ਭੁੱਲ ਆਏ ਸੀ ਤੇ ਮੱਠੀ ਲੈ ਕੇ ਆਉਣੀ ਸੀ ਵਰਤ ਲਈ, ਕੱਲ੍ਹ ਨੂੰ ਵਰਤ ਆ ਮੇਰਾ ਚੱਕਰੀ ਦਾ। ਫਿਰ ਹੁਣ ਆਪਾਂ ਦੁਬਾਰਾ ਚੱਲੇ ਆ, ਫਰੂਟ ਲੈ ਕੇ ਆਉਣੇ ਆ, ਮੱਠੀ ਲੈ ਕੇ ਆਉਣੇ ਆ। ਤੁਹਾਨੂੰ ਆ ਕੇ ਮਿਲਦੇ ਆ, ਆ ਕੇ ਖਾਵਾਂਗੇ ਰੋਟੀ ਆਪਾਂ। ਰੋਟੀ ਖਾਣ ਲੱਗ ਗਏ ਆਪਾਂ ਵੀ, ਮੱਖਣੀ, ਸਾਗ, ਮਿਰਚ। ਮੈਂ ਲਾਲ ਮਿਰਚ ਖਾਣੀ ਹੁੰਦੀ ਆ ਪੱਕੀ ਰੋਟੀ ਨਾਲ। ਮਨਵੀਰ ਦਾ ਸਿਰ ਵਾਹੁਣ ਵਾਲਾ ਹਜੇ, ਨਵਾਇਆ ਸੀ ਅੱਜ। ਦੁੱਧ ਵੀ ਪੀਵਾਂਗੇ ਆਪਾਂ ਬਾਲੀ ਵਾਲਾ ਠੰਡਾ, ਨਾਲ ਸਾਗ ਦੇ makki di roti. ਕਿਉਂ ਮੰਮੀ, ਆ ਗਈ ਹੈ ਨਾ ਬਾਰੀ ਖਾਣ ਦੀ ਰੋਟੀ ਬਣਾ ਕੇ।
ਮਨੂ ਨੂੰ ਮੱਕੀ ਰੋਟੀ ਘੱਟ ਪਸੰਦ ਆ, ਮੂੰਹ ਤੋਂ ਪਤਾ ਲੱਗਦਾਗਾ।
ਨਾ, ਆ ਮੈਨੂੰ ਆਹ ਵਾਲੀ ਪਸੰਦ ਆ ਮੈਨੂੰ, ਉਹ ਜਿਹੜੇ ਪਹਿਲਾਂ ਹੁੰਦੇ ਮੋਟੇ ਮੋਟੇ ਉਹ ਨਹੀਂ ਪਸੰਦ।
ਉਹ ਨਹੀਂ ਪਸੰਦ। ਤੇ ਰੈਡੀ ਆ ਸਾਨੂੰ ਤਾਂ ਪਖਾਨੇ ਇੱਕ ਨੰਬਰ।
ਹਾਂ ਬਈ।
ਮੀਰ ਦੇ ਵਾਲ ਦੇਖੋ।
ਤੇ ਤੁਹਾਨੂੰ?
ਮੇਰੀ ਤੇ ਮੰਮੀ ਤੇ ਹੁਣ ਆਈ ਹੈ ਵਾਰੀ ਹੈ ਨਾ। ਪਹਿਲਾਂ ਅਸੀਂ ਸਾਰਾ ਕੁਝ ਤਿਆਰ ਕੀਤਾ, ਪਹਿਲਾਂ ਡੈਡੀ ਨੇ ਖਾਧਾ ਸਾਰਿਆਂ ਨੂੰ ਪਹਿਲਾਂ ਹਨਾ। ਫਿਰ ਅਸੀਂ ਰੋਟੀ ਖਾਣ ਲੱਗੇ, ਫਿਰ ਸਾਡੇ ਯਾਦ ਆਇਆ ਵੀ ਫਰੂਟ ਵੀ ਭੁੱਲ ਗਏ ਲਿਆਉਣਾ, ਕੱਲ੍ਹ ਨੂੰ ਵਰਤ ਆ ਚੱਕਰੀ ਦਾ, ਤੇ ਮੱਠੀਆਂ ਵੀ ਨਹੀਂ ਲਿਆਂਦੀਆਂ। ਫਿਰ ਅਸੀਂ ਬਾਜ਼ਾਰ ਗਏ, ਬਨਾਨਾ ਸਾਨੂੰ ਕਿਤੋਂ ਨਹੀਂ ਮਿਲੇ, ਸਾਰੇ ਬਾਜ਼ਾਰ 'ਚ ਹੈ ਨਹੀਂ ਸੀ। ਫਿਰ ਐਪਲ, ਮੱਠੀਆਂ ਤੇ ਅਸੀਂ ਸ਼ੱਕਰਪਾਰੇ ਗੁੜ ਵਾਲੇ ਲੈ ਆਏ। ਹੁਣ ਆ ਗਈ ਆਪਣੀ ਵੀ ਵਾਰੀ ਵੀ ਰੋਟੀ ਖਾਣ ਦੀ। ਹੁਣ ਆਪਾਂ ਰੋਟੀ ਖਾਂਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ। ਬਈ ਕਿਵੇਂ ਹੋ ਸਾਰੇ, ਠੀਕ ਹੋ? ਆਪਾਂ ਖਾਣਾ ਖਾ ਲਿਆ ਸੀ ਤੇ ਇੱਧਰ ਦੇਖੋ ਕੰਬਲ ਦੱਬ ਲਿਆ ਪਹਿਲਾਂ ਹੀ। ਰੋਟੀਆਂ ਮੱਕੀ ਦੇ ਰੱਜ ਕੇ ਖਾ ਲਈਆਂ, ਬਹੁਤ ਸਵਾਦ ਸਾਗ ਬਣਿਆ ਸੀਗਾ। ਤੇ ਇੱਧਰ ਕਿੰਨੀਆਂ ਖਾਧੀਆਂ ਸੀ ਮੱਕੀ ਦੀ ਰੋਟੀਆਂ? ਕਿੰਨੀ ਰੋਟੀ ਖਾਧੀਆਂ ਸੀ ਤੁਸੀਂ? ਹੈ
4.5।
ਆਈ ਨਹੀਂ ਪਤਾ ਵੀ ਕਿੰਨੀਆਂ ਖਾਧੀਆਂ ਸੀ।
4.5।
ਚਲੋ ਜੀ ਫਿਰ ਹਨਾ, ਸਵੇਰੇ ਆਪਣਾ ਹੈਗਾ ਫਾਸਟ ਚੱਕਰੀ ਦਾ। ਇੱਥੇ ਕਰਦੇ ਹਾਂ ਆਪਾਂ ਆਪਣੇ ਬਲੌਗ the and ਤੇ ਤੁਹਾਨੂੰ ਮਿਲਦੇ ਆ ਆਪਾਂ ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ Dhanaula Couple Vlogs ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਗਾਇਸ। ਮਿਲਦੇ ਆ ਅਗਲੇ ਬਲੌਗ 'ਚ। Bye bye, good night.